ਤੇ ਮੈਂ ਇੱਥੇ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਦਾ ਜਾਵਾਂ ਕਿ ਉਮਰ ਦੇ ਨਾਲ ਸਿਆਣਪ ਦਾ ਜਾਂ ਵਿਦਵਤਾ ਦਾ, ਗਿਆਨ ਦਾ ਕੋਈ ਸੰਬੰਧ ਨਹੀਂ ਹੁੰਦਾ। ਜੇਕਰ ਆਪਾਂ ਵੇਖੀਏ, ਇੱਥੇ ਗੁਰੂ ਅਮਰਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦੀ ਬਿਰਧ ਅਵਸਥਾ ਹੈ, ਉਹਨਾਂ ਦੇ ਵਿੱਚ ਵੀ ਜੋਤ ਉਹੀ ਹੈ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ 5 ਸਾਲ 3 ਮਹੀਨੇ ਤੇ 1 ਦਿਨ ਦੀ ਆਯੂ ਦੇ ਵਿੱਚ ਹੀ ਗੁਰਗੱਦੀ ਮਿਲ ਗਈ ਸੀ, ਉਹਨਾਂ ਦੇ ਵਿੱਚ ਵੀ ਜੋਤ ਗੁਰੂ ਨਾਨਕ ਦੇ ਘਰ ਦੀ ਉਹੀ ਹੈ। ਭਾਵ ਕਿ ਉਮਰ ਦੇ ਨਾਲ ਸਿਆਣਪ ਦਾ ਕੋਈ ਸੰਬੰਧ ਨਹੀਂ ਹੁੰਦਾ। ਆਪ ਜੀ ਅੱਜ ਦੇ ਜ਼ਮਾਨੇ ਵਿੱਚ ਵੀ ਵੇਖੋ ਤੇ ਕਿਸੇ ਵੇਲੇ ਬੱਚੇ ਇਹੋ ਜਿਹੀਆਂ ਸਿਆਣੀਆਂ ਗੱਲਾਂ ਕਰ ਜਾਂਦੇ ਨੇ, ਸਾਡੇ ਵਰਗਿਆਂ ਨੂੰ ਜਾਂ ਸਾਡੇ ਤੋਂ ਵੱਡੀ ਉਮਰ ਦੇ ਸਿਆਣਿਆਂ ਨੂੰ ਵੀ ਕਿਸੇ ਵੇਲੇ ਹੈਰਾਨ ਹੋ ਜਾਣਾ ਪੈਂਦਾ ਹੈ ਕਿ ਬਾਲ ਅਵਸਥਾ ਦੇ ਵਿੱਚ ਇੰਨੀਆਂ ਸਿਆਣੀਆਂ ਗੱਲਾਂ ਬੱਚਾ ਕਿਵੇਂ ਕਰ ਰਿਹਾ ਹੈ। ਤੇ ਕਈ ਵਾਰੀ ਅਸੀਂ ਉੱਥੇ ਵੀ ਹੈਰਾਨ ਹੋ ਜਾਂਦੇ ਹਾਂ ਜਿੱਥੇ ਜਿਹਨੇ ਉਮਰਾਂ ਹੰਢਾਈਆਂ ਹੁੰਦੀਆਂ ਨੇ, ਬਿਰਧ ਅਵਸਥਾ ਦੇ ਵਿੱਚ ਵੀ ਕਿਸੇ ਵੇਲੇ ਸਿਆਣੇ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਰ ਜਾਂਦੇ ਨੇ ਜਾਂ ਇਹੋ ਜਿਹੇ ਕਾਰਨਾਮੇ ਕਰ ਜਾਂਦੇ ਨੇ ਕਿ ਸਾਨੂੰ ਆਪਣੀਆਂ ਨਿਗਾਹ ਦੇ ਵਿੱਚ ਹੀ ਸ਼ਰਮਿੰਦਾ ਹੋਣਾ ਪੈਂਦਾ ਹੈ। ਭਾਵ ਕਿ ਸਮਝਦਾਰੀ, ਗਿਆਨਤਦਾਰੀ, ਵਿਦਵਤਾ ਜਾਂ ਗਿਆਨਤਾ ਉਹ ਉਮਰ ਦੀ ਮੁਹਤਾਜ ਨਹੀਂ ਹੈ। ਸੋ ਖੈਰ, ਰਹੋ ਵਿਚਾਰ, ਮੈਂ ਇੱਕ ਬੇਨਤੀ ਕਰਦਾ ਜਾਵਾਂ, ਥੋੜ੍ਹੇ ਦਿਨ ਹੋਏ ਨੇ, ਥੋੜ੍ਹੇ ਦਿਨ ਨਹੀਂ, ਮੇਰੇ ਖਿਆਲ ਕੱਲ੍ਹ ਕਿ ਪਰਸੋਂ ਦੀ ਗੱਲ ਹੈ, ਸ਼੍ਰੀਨਗਰ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸ਼ਹੀਦੀ ਸਮਾਗਮ, ਜਿਸ ਦੇ ਵਿੱਚ ਸਰਕਾਰ ਵੱਲੋਂ ਇਹ ਸਾਰੀ ਬਣਤ ਬਣਾਈ ਗਈ ਅਤੇ ਪੰਜਾਬ ਦਾ ਇੱਕ ਪ੍ਰਸਿੱਧ ਗਾਇਕ ਜਿਹਦਾ ਨਾਮ ਵੀਰ ਸਿੰਘ ਹੈ, ਖੈਰ ਉਹ ਸਿੰਘ ਕਹਾਉਣ ਦੇ ਮੇਰਾ ਖਿਆਲ ਲਾਇਕ ਨਹੀਂ, ਜਦੋਂ ਉਹਨੇ ਚੰਗੇ ਕੰਮ ਕੀਤੇ ਹੋਣਗੇ ਉਦੋਂ ਅਸੀਂ ਸ਼ਲਾਘਾ ਵੀ ਕੀਤੀ ਹੈ ਉਹਦੀ, ਕੋਈ ਦੋ ਰਾਏ ਨਹੀਂ ਇਹਦੇ ਵਿੱਚ। ਪਰ ਉਹਨੇ ਸ਼ਹੀਦੀ ਸਮਾਗਮ ਦੇ ਵਿੱਚ ਆਪਣੇ ਗੀਤ ਗਾ ਕੇ ਸਾਹਮਣੇ ਬੈਠੇ ਹੋਏ ਸ਼੍ਰੀਨਗਰ ਦੀ ਜਿਹੜੀ ਸੰਗਤ ਨਹੀਂ ਮੈਂ ਉਹਨੂੰ ਕਹਿ ਸਕਦਾ, ਕਿਉਂਕਿ ਉਹ ਸਤਿਗੁਰੂ ਦੇ ਸ਼ਹੀਦੀ ਸਮਾਗਮ ਦੇ ਵਿੱਚ ਨੱਚ ਟੱਪ ਰਹੀ ਹੈ। ਤੋ ਇਹੋ ਜਿਹਾ ਦਾ ਇੱਥੇ ਵਿਰੋਧ ਕਰਨਾ ਵੀ ਬਣਦਾ ਹੈ ਕਿ ਸਿਆਣਾ ਤੈਨੂੰ ਸਮਝਦੇ ਸਾਂ, ਪਰ ਤੂੰ ਵੀ ਉਹਨਾਂ ਵਾਲੀ ਕਰ ਵਿਖਾਈ। ਖੈਰ, ਹੁਣ ਮਾਫੀਆਂ ਵੀ ਮੰਗਦਾ ਫਿਰਦਾ ਏ, ਪਰ ਮਾਫੀ ਗਲਤੀ ਦੀ ਹੁੰਦੀ ਹੈ, ਗੁਨਾਹ ਦੀ ਕੋਈ ਮਾਫੀ ਨਹੀਂ ਹੁੰਦੀ। ਜਦੋਂ ਤੈਨੂੰ ਪਤਾ ਹੈ ਕਿ ਸਮਾਗਮ ਜਿਹੜਾ ਹੈ ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਸਮਾਗਮ ਹੈ, ਤੇ ਗਾਣੇ ਬੋਲਣ ਦਾ ਜਾਂ ਉੱਥੇ ਨੱਚਣ ਟੱਪਣ ਦਾ ਕੋਈ ਗੱਲ ਬਣਦੀ ਨਹੀਂ। ਚਲੋ ਖੈਰ।